ਆਪਣੇ ਫੋਨ ਦੀ ਬੈਟਰੀ ਤੋਂ ਪਰੇਸ਼ਾਨ ਹੋ? ਚਾਰਜ ਲਾਉਣ ਤੋਂ ਬਾਅਦ ਤੁਹਾਡਾ ਫੋਨ ਜਲਦੀ ਜਲਦੀ ਸਾਰੀ ਦੀ ਸਾਰੀ ਬੈਟਰੀ ਖਾ ਜਾਂਦਾ ਤੇ ਵਾਰੀ-ਵਾਰੀ ਤੁਹਾਨੂੰ ਚਾਰਜ ਕਰਨਾ ਪੈਂਦਾਗਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਕਿਸ ਤਰੀਕੇ ਤੁਸੀਂ ਕੁਝ ਕੁ ਸੈਟਿੰਗਾਂ ਕਰਨੀਆਂ ਨੇ ਤੇ ਜਿੰਨਾ ਮਰਜ਼ੀ ਤੁਸੀਂ ਫੋਨ ਨੂੰ ਵਰਤੀ ਜਾਇਓ, ਤੁਹਾਡਾ ਫੋਨ ਜਲਦੀ ਲੋ ਨਹੀਂ ਹੋਊਗਾ ਤੇ ਨਾ ਹੀ ਜਲਦੀ ਤੁਹਾਡੇ ਫੋਨ ਦੀ ਬੈਟਰੀ ਖਰਾਬ ਹੋਵੇ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ। ਤਾਂ ਬਹੁਤ ਸਾਰੇ ਵੀਰ ਆ ਜਿਹੜੇ ਉਹ ਫੋਨ ਦੀ ਬੈਟਰੀ ਤੋਂ ਪਰੇਸ਼ਾਨ ਆ, ਕਿਉਂਕਿ ਫੋਨ ਨੂੰ ਚਾਰਜ ਲਾਉਂਦੇ ਹੈਗੇ ਤੇ ਬਾਅਦ ਦੇ ਵਿੱਚ ਥੋੜੇ ਸਮੇਂ ਦੇ ਵਿੱਚ ਹੀ ਬੈਟਰੀ ਹੈ ਜਿਹੜਾ ਉਹ ਖਾ ਜਾਂਦਾਗਾ ਤੇ ਦਿਨ ਦੇ ਵਿੱਚ ਘੱਟੋ ਘੱਟ ਦੋ ਦੋ ਤਿੰਨ ਤਿੰਨ ਵਾਰ ਚਾਰਜ ਲਾਉਣਾ ਪੈਂਦਾ ਤੇ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਫੋਨ ਵੀ ਬਹੁਤ ਜ਼ਿਆਦਾ ਹੀਟ ਹੋਣ ਲੱਗ ਜਾਂਦਾ, ਗਰਮ ਹੋਣ ਲੱਗ ਜਾਂਦਾ, ਜਿਹਦੇ ਨਾਲ ਆਪਣੀ ਬੈਟਰੀ ਵੀ ਖਰਾਬ ਹੁੰਦੀ ਆ। ਤਾਂ ਇਹ ਵੀਡੀਓ ਸਪੈਸ਼ਲ ਆਈਫੋਨ ਵਾਲੇ ਵੀਰਾਂ ਖਾਤਰ ਆ, ਜਿਹੜੇ ਜਿਹੜੇ ਵੀ ਆਈਫੋਨ ਯੂਜ਼ ਕਰਦੇ ਆ, ਕਿਉਂਕਿ ਆਈਫੋਨ ਯੂਜ਼ਰ ਨੂੰ ਸਭ ਤੋਂ ਵੱਧ ਬੈਟਰੀ ਦੀ ਦਿੱਕਤ ਆਉਂਦੀ ਆ। ਸਾਰਿਆਂ ਤੋਂ ਜ਼ਿਆਦਾ ਆਈਫੋਨ ਆ ਜਿਹੜੇ ਬੈਟਰੀ ਡਰੇਨ ਕਰ ਜਾਂਦਾ, ਕਿਉਂਕਿ ਉਹਦੇ ਵਿੱਚ ਇਹੋ ਜਿਹੀਆਂ ਸਰਵਿਸਾਂ ਹੁੰਦੀਆਂ ਜਿਹਦੇ ਨਾਲ ਬੈਟਰੀ ਬੈਕਅਪ ਆ ਜਿਹੜਾ ਉਹ ਘਟ ਜਾਂਦਾ, ਬੈਟਰੀ ਹੀਟ ਹੋਣ ਲੱਗ ਜਾਂਦੀ ਆ ਤੇ ਬੈਟਰੀ ਦੀ ਹੈਲਥ ਵੀ ਖਰਾਬ ਹੋ ਜਾਂਦੀ ਆ। ਤਾਂ ਕੁਝ ਕੁ ਸੈਟਿੰਗਾਂ ਜਿਹੜੀਆਂ ਆਪਾਂ ਤੁਹਾਨੂੰ ਦੱਸਣ ਲੱਗੇ ਆ, ਇਹਦੇ ਨਾਲ ਤੁਹਾਡੇ ਫੋਨ ਦੀ ਬੈਟਰੀ ਹੈਲਥ ਵੀ ਵਧੀਆ ਰਹੂਗੀ, ਹੀਟ ਵੀ ਨਹੀਂ ਹੋਊਗੀ ਤੇ ਨਾਲ ਦੀ ਨਾਲ ਤੁਹਾਡਾ ਫੋਨ ਵੀ ਪੂਰਾ ਵਧੀਆ ਚੱਲੂਗਾ ਤੇ ਲਗਾਤਾਰ ਤੁਹਾਡੇ ਫੋਨ ਦੀ ਬੈਟਰੀ ਹੈਲਥ ਵਧੀਆ ਰਹੂਗੀ ਤੇ ਵਾਰੀ-ਵਾਰੀ ਚਾਰਜ ਕਰਨ ਦੀ ਵੀ ਲੋੜ ਨਹੀਂ ਹੈਗੀ। ਤਾਂ ਕਰਨਾ ਕੀ ਹੈ, ਸਭ ਤੋਂ ਪਹਿਲਾਂ ਤੁਸੀਂ ਜਾਓ ਆਪਣੇ ਆਈਫੋਨ ਦੀ ਸੈਟਿੰਗਾਂ ਦੇ ਵਿੱਚ, ਤਾਂ ਇੱਥੇ ਸਾਰਾ ਕੁਝ ਦਿੱਤਾ ਹੋਇਆਗਾ। ਤਾਂ ਸੈਟਿੰਗਾਂ ਦੇ ਵਿੱਚ ਜਾਣ ਤੋਂ ਬਾਅਦ ਬੈਟਰੀ ਵਾਲੀ ਆਪਸ਼ਨ ਦਿੱਤੀ ਹੋਈ ਹੈ, ਇਹਦੇ ਉੱਤੇ ਜਾਣਾ। ਤਾਂ ਚਾਰਜਿੰਗ ਵਾਲੀ ਇੱਥੇ ਜਿਹੜੀ ਆ ਦਿੱਤੀ ਹੋਈ ਹੈ, ਇਹਦੇ ਉੱਤੇ ਜਾਣਾ। ਤਾਂ ਆਪਣੇ ਫੋਨ ਦੀ ਬੈਟਰੀ ਹੈਲਥ ਨਾਰਮਲ ਆ, ਤਾਂ ਤੁਸੀਂ ਕਰ ਦੇਣਾ ਆਪਟੀਮਾਈਜ਼ ਬੈਟਰੀ ਚਾਰਜਿੰਗ। ਤਾਂ ਇਹਨੂੰ ਤੁਸੀਂ ਔਨ ਕਿਉਂ ਰੱਖਣਾ? ਔਨ ਰੱਖਣ ਦਾ ਕਾਰਨ ਇਹ ਆ, ਕਈ ਵਾਰ ਤੁਸੀਂ ਫੋਨ ਨੂੰ ਦਿਨ ਰਾਤ ਚਾਰਜ ਲਾਉਂਦੇ ਹੋ ਜਾਂ ਫਿਰ ਰਾਤ ਭਰ ਚਾਰਜ ਲਾ ਕੇ ਛੱਡ ਦਿੰਦੇ ਹੋ, ਤਾਂ ਉਦੋਂ ਇਹ ਸੈਟਿੰਗ ਕੰਮ ਆਊਗੀ ਕਿ ਤੁਸੀਂ ਇਹਨੂੰ ਆਪਟੀਮਾਈਜ਼ ਰੱਖੋਗੇ, ਬੈਟਰੀ ਖਰਾਬ ਨਹੀਂ ਹੋਊਗੀ ਜੇਕਰ ਤੁਸੀਂ ਰਾਤ ਨੂੰ ਫੋਨ ਚਾਰਜ ਲਾ ਕੇ ਭੁੱਲ ਜਾਂਦੇ ਹੋ ਜਾਂ ਫਿਰ ਹੋਰ। ਤਾਂ ਇਹਦੀ ਜੇਕਰ ਤੁਸੀਂ ਦਿਨ ਭਰ ਚਾਰਜ ਨਹੀਂ ਲਾਉਂਦੇ ਜਾਂ ਫਿਰ ਰਾਤ ਨੂੰ ਵੀ ਨਹੀਂ ਲਾਉਂਦੇ, ਫਿਰ ਵੀ ਤੁਸੀਂ ਸੇਵ ਰੱਖਣਾ, ਤਾਂ ਸਭ ਤੋਂ ਵੱਡਾ ਹੱਲ ਹੈਗਾ ਕਿ ਆਪਣੇ ਆਈਫੋਨ ਨੂੰ ਅੱਸੀ ਤੋਂ ਵੱਧ ਚਾਰਜ ਨਾ ਕਰੋ ਤੇ ਵੀਹ ਪਰਸੈਂਟ ਤੋਂ ਘੱਟ ਇਹਨੂੰ ਵਰਤੋ ਨਾ। ਜਦੋਂ ਵੀ ਤੁਹਾਡਾ ਫੋਨ ਵੀਹ ਪਰਸੈਂਟ ਹੋ ਗਿਆ ਤਾਂ ਉਦੋਂ ਇਹਦੀ ਵਰਤੋਂ ਛੱਡ ਦਿਓ, ਕਿਉਂਕਿ ਸਭ ਤੋਂ ਜ਼ਿਆਦਾ ਬੈਟਰੀ ਹੀਟ ਵੀਹ ਪਰਸੈਂਟ ਤੇ ਹੁੰਦੀ ਆ ਤੇ ਸਭ ਤੋਂ ਜ਼ਿਆਦਾ ਇਦੋਂ ਬਾਅਦ ਹੁੰਦੀ ਆ ਅੱਸੀ ਤੋਂ ਸੌ ਪਰਸੈਂਟ ਦੇ ਵਿੱਚ। ਜਦੋਂ ਆਪਾਂ ਫੁੱਲ ਚਾਰਜ ਕਰਦੇ ਆ ਤਾਂ ਆਪਣੇ ਫੋਨ ਦੀ ਬੈਟਰੀ ਗਰਮ ਹੁੰਦੀ ਆ ਜ਼ਿਆਦਾ ਤੋਂ ਜ਼ਿਆਦਾ, ਤੇ ਜਿਹਦੇ ਨਾਲ ਆਪਣੇ ਫੋਨ ਦੀ ਬੈਟਰੀ ਹੈਲਥ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਗਾ। ਤਾਂ ਅੱਸੀ ਪਰਸੈਂਟ ਤੋਂ ਕਦੇ ਵੀ ਫੋਨ ਨੂੰ ਵੱਧ ਚਾਰਜ ਨਾ ਕਰੋ ਤੇ ਵੀਹ ਪਰਸੈਂਟ ਤੋਂ ਘਟਣ ਨਾ ਦਿਓ। ਤਾਂ ਇਹਦਾ ਇੱਕ ਹੋਰ ਵੀ ਹੱਲ ਆ ਜਿਹੜਾ ਕਿ ਆਈਫੋਨ ਦੇ ਵਿੱਚ ਆਇਆ ਹੋਇਆਗਾ। ਤਾਂ ਉੱਪਰ ਦੇਖੋ ਲਿਮਟ ਦਿੱਤੀ ਹੋਈ ਆ, ਤਾਂ ਆਪਾਂ ਜਿਹੜੀ ਆ ਲਿਮਟ ਨੂੰ ਚੇਂਜ ਕਰ ਸਕਦੇ ਆ। ਤਾਂ ਉਦੋਂ ਤੁਹਾਨੂੰ ਆਪਟੀਮਾਈਜ਼ ਬੈਟਰੀ ਚਾਰਜਿੰਗ ਇਹ ਬੰਦ ਕਰਨਾ ਪਊ। ਇਹਨੂੰ ਬੰਦ ਕਰਨ ਤੋਂ ਬਾਅਦ ਆ ਜਿਹੜਾ ਉੱਪਰ ਦਿੱਤਾ ਹੋਇਆ ਸੌ, ਪਚਾਨਵੇਂ, ਨੱਬੇ, ਅੱਸੀ, ਪਚਾਸੀ, ਤਾਂ ਇਹਦੇ ਵਿੱਚੋਂ ਤੁਸੀਂ ਅੱਸੀ ਦੀ ਲਿਮਟ ਚੁਣ ਲਿਓ। ਤੁਹਾਡਾ ਫੋਨ ਜਿੰਨਾ ਮਰਜ਼ੀ ਚਾਰਜ ਲਾ ਕੇ ਰੱਖਿਓ, ਅੱਸੀ ਤੋਂ ਵੱਧ ਚਾਰਜ ਨਹੀਂ ਹੋਊਗਾ। ਤਾਂ ਵੀਹ ਤੋਂ ਘਟਣ ਤੇ ਤੁਸੀਂ ਇਹਨੂੰ ਆਪਣਾ ਜਿਹੜਾ ਕੀ ਆ ਦੁਬਾਰਾ ਚਾਰਜ ਲਾ ਸਕਦੇ ਹੋ। ਤਾਂ ਬੈਕ ਕਰਨਾਗਾ।
ਤਾਂ ਕਈ ਵਾਰ ਤੁਹਾਨੂੰ ਕੋਈ ਹੋਰ ਪ੍ਰੋਬਲਮ ਆਉਂਦੀ ਹੈ, ਤੁਹਾਡੇ ਫੋਨ ਦੀ ਬੈਟਰੀ ਜ਼ਿਆਦਾ ਗਰਮ ਹੁੰਦੀ ਹੈ ਚਾਰਜਿੰਗ ਟਾਈਮ, ਤਾਂ ਲੋ ਪਾਵਰ ਮੋਡ ਆ ਜਿਹੜਾ ਇੱਥੇ ਦਿੱਤਾ ਹੋਇਆ, ਇਹਨੂੰ ਤੁਸੀਂ ਔਨ ਕਰ ਸਕਦੇ ਹੋ। ਤਾਂ ਆਹ ਬੈਟਰੀ ਪਰਸੈਂਟ ਦੇ ਨੀਚੇ ਲੋ ਪਾਵਰ ਮੋਡ ਦਿੱਤਾ ਹੋਇਆ। ਜੇਕਰ ਤੁਹਾਡੇ ਫੋਨ ਦੀ ਚਾਰਜਿੰਗ ਟਾਈਮ ਬੈਟਰੀ ਹੀਟ ਹੋ ਰਹੀ ਆ ਜਾਂ ਵੈਸੇ ਗਰਮ ਹੋ ਰਹੀ ਆ, ਤਾਂ ਲੋ ਪਾਵਰ ਮੋਡ ਤੁਸੀਂ ਔਨ ਕਰ ਲਿਓ। ਚਾਰਜਿੰਗ ਟਾਈਮ ਤੁਹਾਡੇ ਫੋਨ ਦੀ ਬੈਟਰੀ ਕਦੇ ਵੀ ਗਰਮ ਨਹੀਂ ਹੋਊਗੀ। ਤਾਂ ਅਗਲੀ ਆਪਾਂ ਸੈਟਿੰਗ ਦੇ ਵਿੱਚ ਚੱਲਦੇ ਆਂਗੇ, ਜਨਰਲ ਦੇ ਵਿੱਚ। ਜਨਰਲ ਦੇ ਵਿੱਚ ਜਾਣ ਤੋਂ ਬਾਅਦ ਸਭ ਤੋਂ ਜ਼ਿਆਦਾ ਬੈਟਰੀ ਖਾਂਦੀਆਂ ਬੈਕਗ੍ਰਾਉਂਡ ਤੇ ਚੱਲ ਰਹੀਆਂ ਐਪਾਂ। ਤਾਂ ਬੈਕਗ੍ਰਾਉਂਡ ਐਪ ਰੀਫਰੈਸ਼ ਦੇ ਉੱਤੇ ਆਪਾਂ ਕਰ ਦੇਣਾ ਓਕੇ। ਓਕੇ ਕਰਨ ਤੋਂ ਬਾਅਦ ਇੱਥੇ ਬਹੁਤ ਸਾਰੀਆਂ ਐਪਸ ਆ ਜਿਹੜੀਆਂ ਆਪਣੇ ਕੋਲੇ ਬੈਕਗ੍ਰਾਉਂਡ ਦੇ ਵਿੱਚ ਆਪਣੇ ਆਪ ਚੱਲਦੀਆਂ ਰਹਿੰਦੀਆਂ ਤੇ ਬੈਟਰੀ ਜਿਹੜੀਆਂ ਖਾਂਦੀਆਂ ਰਹਿੰਦੀਆਂ। ਤਾਂ ਜਿਹੜੀ ਤੁਸੀਂ ਐਪ ਨਹੀਂ ਵਰਤਦੇ ਤਾਂ ਉਹਦਾ ਬੈਕਗ੍ਰਾਉਂਡ ਪ੍ਰੋਸੈਸ ਡਾਟਾ ਬੰਦ ਕਰ ਸਕਦੇ ਹੋ। ਜੇਕਰ ਤੁਹਾਡਾ ਫੋਨ ਬਹੁਤ ਜ਼ਿਆਦਾ ਬੈਟਰੀ ਖਾ ਰਿਹਾ, ਨਜਾਇਜ਼ ਬੈਟਰੀ ਖਾ ਰਿਹਾ, ਤਾਂ ਤੁਸੀਂ ਇਹਨਾਂ ਸਾਰੀਆਂ ਐਪਸ ਨੂੰ ਆਫ ਕਰ ਸਕਦੇ ਹੋ। ਜਦੋਂ ਵੀ ਤੁਸੀਂ ਇਸ ਐਪ ਨੂੰ ਓਪਨ ਕਰੋਗੇ, ਉਦੋਂ ਹੀ ਇਹ ਐਪ ਚੱਲੂਗੀ ਤੇ ਬੈਕਗ੍ਰਾਉਂਡ ਦੇ ਵਿੱਚ ਬਿਲਕੁਲ ਹੀ ਇਹਦੀਆਂ ਸਰਵਿਸਾਂ ਬੰਦ ਹੋ ਜਾਣਗੀਆਂ। ਤਾਂ ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ। ਤਾਂ ਬੈਕ ਆਉਣਾਗਾ, ਤੁਹਾਨੂੰ ਇੱਕ ਹੋਰ ਸੈਟਿੰਗ ਆ ਜਿਹੜੀ ਉਹ ਤੁਹਾਨੂੰ ਦੱਸਣ ਲੱਗਾ, ਜਿਹਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਗਾ। ਤਾਂ ਇਹ ਵਾਲੀਆਂ ਸੈਟਿੰਗਾਂ ਤੁਸੀਂ ਔਨ ਕਰਕੇ ਰੱਖਣੀਆਂ ਕਿਉਂਕਿ ਜ਼ਿਆਦਾ ਤੋਂ ਜ਼ਿਆਦਾ। ਤੇ ਇੱਕ ਮੇਨ ਚੀਜ਼ ਹੋਰ ਕਿ ਆਪਣੇ ਫੋਨ ਦਾ ਡਾਰਕ ਮੋਡ ਤੁਸੀਂ ਔਨ ਕਰਕੇ ਰੱਖਣਾ। ਜਦੋਂ ਤੁਸੀਂ ਡਾਰਕ ਮੋਡ ਔਨ ਕਰਦੇ ਹੋ ਤਾਂ ਤੁਹਾਡੇ ਫੋਨ ਦੀ ਸਕਰੀਨ ਬਲੈਕ ਹੋ ਜਾਂਦੀ ਹੈ। ਜੇ ਇਹ ਇਹ ਹੁੰਦੀ ਹੈ ਐਮੋਲੇਡ ਡਿਸਪਲੇ। ਐਮੋਲੇਡ ਡਿਸਪਲੇ ਦੇ ਵਿੱਚ ਕੀ ਹੁੰਦਾ ਕਿ ਜਦੋਂ ਕੋਈ ਵੀ ਬਲੈਕ ਜਗ੍ਹਾ ਹੁੰਦੀ ਹੈ ਤਾਂ ਉਹਦੇ ਉੱਤੇ ਡਿਸਪਲੇ ਜਿਹੜੀ ਔਨ ਨਹੀਂ ਹੁੰਦੀ, ਆਫ ਹੁੰਦੀ ਆ। ਤਾਂ ਉਹ ਸਿਰਫ ਰੰਗੀਨ ਭਾਗ ਦੇ ਉੱਤੇ ਜਿਹੜੀ ਆ ਇਹ ਡਿਸਪਲੇ ਚੱਲ ਰਹੀ ਹੁੰਦੀ ਹੈ ਤੇ ਬੈਟਰੀ ਖਾ ਰਹੀ ਹੁੰਦੀ ਹੈ। ਜਿੰਨਾ ਜਿੰਨਾ ਵੀ ਇਹ ਗ੍ਰੀਨ ਭਾਗ ਆ ਜਾਂ ਫਿਰ ਵਾਈਟ ਭਾਗ ਆ, ਤਾਂ ਵੱਧ ਤੋਂ ਵੱਧ ਇਹ ਵਾਲਾ ਜਿਹੜਾ ਬੈਟਰੀ ਖਾ ਰਿਹਾ ਹੈਗਾ। ਤਾਂ ਡਾਰਕ ਮੋਡ ਦੇ ਉੱਤੇ ਇਹ ਚੀਜ਼ ਨਾਲ ਆਪਾਂ ਬੈਟਰੀ ਬਹੁਤ ਜ਼ਿਆਦਾ ਬਚਾ ਸਕਦੇ ਹਾਂਗੇ। ਤਾਂ ਡਾਰਕ ਮੋਡ ਨੂੰ ਵੀ ਤੁਸੀਂ ਔਨ ਕਰਕੇ ਰੱਖ ਸਕਦੇ ਹੋ ਤੇ ਸ਼ਡਿਊਲ ਮੋਡ ਦੇ ਉੱਤੇ ਵੀ ਕਰ ਸਕਦੇ ਹੋਗੇ। ਤਾਂ ਦੂਜੀ ਸੈਟਿੰਗ ਇੱਕ ਹੋਰ ਆਪਾਂ ਸਰਚ ਦੇ ਵਿੱਚ ਮਾਰਦੇ ਹਾਂ ਰਿਡਿਊਸ ਵਾਈਟ। ਤਾਂ ਰਿਡਿਊਸ ਵਾਈਟ ਤੁਸੀਂ ਆਪਣਾ ਸਰਚ ਕਰ ਦੇਣਾਗਾ, ਤਾਂ ਇੱਥੇ ਆਪਣੇ ਕੋਲੇ ਆਜੂ ਰਿਡਿਊਸ ਵਾਈਟ ਪੁਆਇੰਟ। ਤਾਂ ਇਹਨੂੰ ਤੁਸੀਂ ਔਨ ਕਰ ਲਿਓ। ਜਿੰਨੀਆਂ ਵੀ ਵੱਧ ਵਾਈਟ ਚੀਜ਼ਾਂ ਹੋਈਆਂ, ਤੁਸੀਂ ਆਪਣੇ ਆਪ ਇਹਨੂੰ ਐਡਜਸਟ ਕਰ ਸਕਦੇ ਹੋ, ਜਿੰਨਾ ਤੁਸੀਂ ਐਡਜਸਟ ਕਰ ਸਕਦੇ ਹੋਗੇ। ਤਾਂ ਵੱਧ ਤੋਂ ਵੱਧ ਤੁਸੀਂ ਇਹਨੂੰ ਤੀਹ ਜਾਂ ਫਿਰ ਵੀਹ ਪਰਸੈਂਟ ਦੇ ਉੱਤੇ ਰੱਖ ਲਿਓ। ਵਾਈਟ ਜਿਹੜੀਆਂ ਵਾਈਟ ਜ਼ਿਆਦਾ ਵਾਈਟ ਦਿਖਦਾਗਾ ਤਾਂ ਉਹ ਰਿਡਿਊਸ ਹੋ ਜੂ। ਉਹਦੇ ਨਾਲ ਤੁਹਾਡੀ ਬੈਟਰੀ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਣਾਗਾ, ਤੁਹਾਡੀ ਬੈਟਰੀ ਹੈਲਥ ਆ ਬਹੁਤ ਜ਼ਿਆਦਾ ਬਚੂ ਤੇ ਤੁਹਾਡੀ ਬੈਟਰੀ ਵੀ ਬਹੁਤ ਜ਼ਿਆਦਾ ਜਿਹੜੀ ਆ ਘੱਟ ਖਤਮ ਹੋਊਗੀ। ਤੇ ਸਭ ਤੋਂ ਇੱਕ ਚੀਜ਼ ਮੇਨ ਆਉਂਦੀ ਆ ਕਿ ਬਹੁਤ ਸਾਰੇ ਵੀਰ ਆ ਜਿਹੜੇ ਆਪਣੇ ਆਈਫੋਨ ਨੂੰ ਅਨਓਰੀਜਨਲ, ਜਿਹੜਾ ਕਿ ਕੋਈ ਵੀ ਲੋਕਲ ਕੰਪਨੀ ਦਾ ਚਾਰਜਰ ਉਹ ਲਾ ਦਿੰਦੇ ਆ। ਤਾਂ ਕੋਈ ਵੀ ਲੋਕਲ ਆ ਜਿਹੜੀ ਆ ਕੇਬਲ ਆਪਣੇ ਫੋਨ ਨੂੰ ਬਿਲਕੁਲ ਵੀ ਨਾ ਲਾਓ, ਕਿਉਂਕਿ ਉਹ ਚਾਰਜਿੰਗ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਦਿੰਦੀ ਆ ਤੇ ਨਾਲ ਦੀ ਨਾਲ ਆਪਣੇ ਫੋਨ ਦੀ ਬੈਟਰੀ ਵੀ ਹੀਟ ਹੁੰਦੀ ਆ। ਤਾਂ ਐਦੂੰ ਵੱਡੀ ਪ੍ਰੋਬਲਮ ਆਉਂਦੀ ਆ ਇੱਕ ਚਾਰਜਰ ਦੀ। ਤਾਂ ਚਾਰਜਰ ਵੀ ਬਿਲਕੁਲ ਆਪਣੇ ਆਈਫੋਨ ਦੇ ਨਾਲ ਓਰੀਜਨਲ ਹੀ ਵਰਤਣਾ ਪੈਣਾਗਾ, ਕਿਉਂਕਿ ਜਿੰਨੇ ਵਾਟ ਦਿੱਤੇ ਹੁੰਦੇ ਆ ਜਾਂ ਫਿਰ ਜਿੰਨੇ ਨਾਪ ਤੋਲ ਕੇ ਫੋਨ ਬਣਾਇਆ ਹੁੰਦਾ, ਤਾਂ ਉਸ ਹਿਸਾਬ ਦੇ ਨਾਲ ਕੰਪਨੀ ਜਿਹੜੀ ਉਹ ਚਾਰਜਰ ਬਣਾਉਂਦੀ ਆ। ਤਾਂ ਚਾਰਜਰ ਵੀ ਓਰੀਜਨਲ ਵਰਤੋ ਤੇ ਦੂਜੀ ਚੀਜ਼ ਕੇਬਲ ਵੀ ਓਰੀਜਨਲ ਵਰਤੋ। ਜੇਕਰ ਤੁਹਾਡਾ ਫੋਨ ਫੇਰ ਵੀ ਹੀਟ ਕਰ ਰਿਹਾ ਤਾਂ ਉਹਦਾ ਜਿਹੜਾ ਕਵਰ ਉਤਾਰ ਕੇ ਉਹਨੂੰ ਚਾਰਜ ਜ਼ਰੂਰ ਕਰੋ। ਅੱਸੀ ਪਰਸੈਂਟ ਤੋਂ ਵੱਧ ਕਦੇ ਵੀ ਆਪਣੇ ਫੋਨ ਨੂੰ ਚਾਰਜ ਨਾ ਹੀ ਕਰੋ ਤਾਂ ਵਧੀਆ, ਤੁਹਾਡੀ ਬੈਟਰੀ ਹੈਲਥ ਬਹੁਤ ਜ਼ਿਆਦਾ ਚੱਲੂਗੀ। ਤਾਂ ਕਵਰ ਨੂੰ ਉਤਾਰ ਦਿਓ ਤੇ ਇੱਕ ਜਿਹੜਾ ਕਿ ਗਰਮ ਜਗ੍ਹਾ ਦੇ ਉੱਤੇ ਬਿਲਕੁਲ ਵੀ ਚਾਰਜ ਨਾ ਲਾਓ। ਕਈ ਵਾਰ ਆਪਾਂ ਧੁੱਪੇ ਜਾਂ ਫਿਰ ਇੰਡੋਰ ਆਊਟਡੋਰ ਦੇ ਵਿੱਚ ਜਿਹੜੀ ਕਿ ਜਿੱਥੇ ਜ਼ਿਆਦਾ ਗਰਮਾਇਸ਼ ਰਹਿੰਦੀ ਆ, ਉੱਥੇ ਆਪਾਂ ਫੋਨ ਚਾਰਜ ਲਾ ਦਿੰਦੇ ਆ। ਤਾਂ ਫੋਨ ਨੂੰ ਉਸ ਜਗ੍ਹਾ ਦੇ ਉੱਤੇ ਚਾਰਜ ਲਾਓ ਜਿੱਥੇ ਹਵਾਦਾਰ ਮਾੜੀ ਮੋਟੀ ਹਵਾ ਆਉਂਦੀ ਹੈਗੀ, ਤਾਂ ਉਸ ਜਗ੍ਹਾ ਦੇ ਉੱਤੇ ਚਾਰਜ ਆਪਣੇ ਫੋਨ ਨੂੰ ਲਾਓ। ਤਾਂ ਜੇਕਰ ਤੁਸੀਂ ਇਹ ਟਿਪਸ ਆ ਜਿਹੜੇ ਆਪਣੇ ਧਿਆਨ ਦੇ ਵਿੱਚ ਰੱਖੋਗੇ ਤਾਂ ਤੁਹਾਡੇ ਆਈਫੋਨ ਦੀ ਬੈਟਰੀ ਸਾਲੋਂ ਸਾਲ ਚੱਲੂਗੀ, ਕਦੇ ਵੀ ਤੁਹਾਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਤੇ ਹੈਲਥ ਵੀ ਪੂਰੀ ਵਧੀਆ ਬਰਕਰਾਰ ਰਹੂਗੀ। ਜੇਕਰ ਤੁਹਾਨੂੰ ਇਹ ਟਿਪਸ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜੇਕਰ ਕਿਸੇ ਟਾਈਪ ਦੀ ਹੋਰ ਵੀਡੀਓ ਚਾਹੀਦੀ ਤਾਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਉਹ ਤੇ ਵੀਡੀਓ ਬਣਾ ਕੇ ਦੇ ਦੂੰਗਾ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਆਪਣੇ ਫੋਲੋ ਕਰਕੇ ਜ਼ਰੂਰ ਰੱਖ ਲਿਓ।